ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਗੱਭਣ ਆ, ਥੋੜੇ ਜਿਹੇ ਦਿਨ ਲੈਂਦੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਅੱਜ ਦੀ ਵੀਡੀਓ ਆਪਾਂ ਬਣਾਉਣ ਲੱਗਿਆ ਬਾਈ, ਘਰ ਚੋਂ ਬਣਾਉਣ ਲੱਗਿਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂਆਂ 'ਚ ਵੀਰ ਇਹ ਵੈੜ ਸੇਲ ਕਰ ਰਿਹਾ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਹੋ ਠੀਕ ਹੋ ਬਾਈ?
ਹਾਂਜੀ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਹਾਂਜੀ ਬਾਈ ਜੀ, ਨਾਮ ਮੇਰਾ ਗੁਰਚਰਨ ਸਿੰਘ ਆ, ਪਿੰਡ ਕਰਮਗੜ੍ਹ।
ਠੀਕ ਆ। ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈਂਦਾ ਜੀ ਤੇ ਤਹਿਸੀਲ ਜੀ?
ਹਾਂਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਬਰਨਾਲਾ।
ਠੀਕ ਆ। ਨੇੜੇ ਪਿੰਡ ਆਪਣੇ ਕਰਮਗੜ੍ਹ ਦੇ ਹੋਰ ਕਿਹੜਾ ਕਿਹੜਾ ਰਹਿ ਜਾਂਦਾ ਜੀ?
ਹਾਂਜੀ, ਨੇੜੇ ਆਪਣੇ ਸੰਘੇੜਿਆਂ ਤੋਂ ਪਹਿਲਾ ਰੋਡ ਕਰਮਗੜ੍ਹ ਨੂੰ ਆਉਂਦਾ ਜੀ।
ਠੀਕ ਆ ਬਾਈ।
ਹਾਂਜੀ, ਮੋਬਾਈਲ ਨੰਬਰ ਜੀ 98766 72123।
ਮੋਬਾਈਲ ਨੰਬਰ ਬੋਲ ਦਿਓ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ।
ਨੇ ਇਹ ਜਿਹੜੀ ਗਾਂ ਹੈਗੀ, ਇਹਨੇ ਦੂਜੇ ਸੂਏ ਸੂਣਾ ਹੈਗਾ।
ਠੀਕ ਆ ਬਾਈ। ਦੂਜਾ ਸੂਆ।
ਇਹਦੇ ਥੱਲੇ 25 ਲੀਟਰ ਦੁੱਧ ਹੈਗਾ, ਦੂਜੇ ਸੂਏ ਸੂਣਾ ਇਹਨੇ।
ਠੀਕ ਆ। ਦੂਜਾ ਸੂਆ ਸੂਣਾ, 25 ਲੀਟਰ ਦੁੱਧ ਦਿੱਤਾ ਵਾ।
ਹਾਂਜੀ, 25 ਲੀਟਰ ਦੁੱਧ ਹੈ। ਇਹ ਆਪਣੇ ਘਰ ਦੀ ਵੀ ਵਹਿੜ ਹੈਗੀ ਤੇ ਪਹਿਲੇ ਸੂਏ ਦੀ ਇਹਦੀ ਆਹ ਬੱਸੀ ਖੜੀ ਹੈ ਇੱਧਰ।
ਠੀਕ ਆ। ਪਹਿਲੇ ਸੂਏ ਦੀ ਬੱਸੀ ਆ।
ਹਾਂ, ਆਹ ਬੱਸੀ ਹੈ ਜਿਹੜੀ ਇਹਦੀ, ਇਹ ਪਹਿਲੇ ਸੂਏ ਦੀ ਆ।
ਬੱਚੇ ਬਹੁਤ ਚੰਗੇ ਪਾਉਂਦੀ ਆ ਹਨਾ।
ਹਾਂਜੀ ਹਾਂ, ਪਹਿਲੇ ਸੂਏ ਦੀ ਬੱਚੀ ਹੈ, ਦੂਜੇ ਸੂਏ ਇਹਨੇ ਹੁਣ ਸੂਣਾ ਹੈਗਾ।
ਠੀਕ ਆ। ਠੀਕ ਆ ਜੀ।
25 ਲੀਟਰ ਦੁੱਧ ਆਪਾਂ ਆਪਣਾ ਆਪਦੇ ਘਰੇ ਚੋਇਆ ਹੈਗਾ।
ਤੇ ਐਤਕੀ ਤੁਹਾਨੂੰ ਕਿੰਨੀ ਉਮੀਦ ਆ ਜੀ ਇਹਦੇ ਤੋਂ?
ਤੇ ਇਹ ਕੀਤਾ ਜੀ ਸਾਡੇ ਹਿਸਾਬ ਦੇ ਨਾਲ ਤਾਂ ਵੀ 30 ਲੀਟਰ ਦੁੱਧ ਮੌਜ ਨਾਲ ਹੀ ਕੱਢੂ।
ਊਂ ਠੰਡੀ ਸੀਲ ਆ ਜੀ ਪੂਰੀ।
ਠੰਡੀ ਸੀਲ ਹੈ ਜੀ, ਕੋਈ ਮਤਲਬ ਨਹੀਂ ਆ। ਦੇਖੋ ਜਮਾ ਇਹਨੂੰ ਕੋਈ ਕਿਸੇ ਤਰ੍ਹਾਂ ਦਾ ਉਹ ਨਹੀਂ ਹੈਗਾ, ਜਿਵੇਂ ਮਰਜ਼ੀ ਹੱਥ ਫੇਰੀ ਜਾਓ, ਕੋਈ ਮਤਲਬ ਨਹੀਂ।
ਬਾਕੀ ਕੱਦ ਬਹੁਤ ਆ ਜੀ ਹਨਾ।
ਕੱਦ ਬਹੁਤ ਹੈ ਜੀ, ਕੋਈ ਇਹਨੂੰ ਚਾਹੋ ਸਾਡੇ ਤਾਂ ਬੱਚੇ ਵੀ ਥੱਲੇ ਮੈਂ ਥਣਾਂ ਨੂੰ ਹੱਥ ਲਾਈ ਜਾਂਦੇ ਨੇ, ਇਹਨੂੰ ਕੋਈ ਦਿੱਕਤ ਨਹੀਂ ਕਿਸੇ ਤਰ੍ਹਾਂ ਦੀ।
ਠੀਕ ਆ।
ਹਾਂਜੀ ਹਾਂ, ਜਿਵੇਂ ਮਰਜ਼ੀ ਉਹ ਕਰੋ।
ਹਜੇ ਕਿੰਨੇ ਦਿਨਾਂ ਦੀ ਕੱਚੀ ਪਈ ਹੈ ਜੀ?
ਇਹ ਜੀ ਹਜੇ ਮੰਨ ਲਓ ਹਫਤਾ 10 ਦਿਨ ਤਾਂ ਲੈ ਜੂ।
ਹਫਤੇ 10 ਦਿਨ ਦੀ ਬਾਈ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ।
ਹਾਂਜੀ
ਬਾਲ ਢਿੱਲਾ ਹਜੇ ਬਾਈ ਫੁੱਲ ਪਈਆਂ, ਜਦੋਂ ਨੂੰ ਕਰਮ ਵਾਲੇ ਨੇ ਸੂਣਾ ਬਹੁਤ ਸੋਹਣਾ ਲੇਵਾ ਲੈ ਕੇ ਤਿਆਰ ਕਰਕੇ ਸੂਣਾਗਾ।
ਹਾਂਜੀ ਹਾਂ,
ਬਾਕੀ ਥਣ ਦੀ ਕੁਆਲਿਟੀ ਚੈੱਕ ਕਰੋ, ਮੁੱਠੀ ਵਾਲਾ ਥਣ ਆ, ਚਾਰੇ ਥਣ ਨਾ ਪੂਰੇ ਗੈਪ ਤੇ ਲੱਗੇ ਹੋਏ।
ਚਾਰੇ ਥਣ ਇੱਕੋ ਜਿਹੇ ਜੀ।
ਨਾੜਾਂ ਨੂੜਾਂ ਨਾ ਫੁੱਲ ਬਾਈ ਚੰਗੀਆਂ। ਬਾਕੀ ਜੇ ਬਰੀਡ ਦੀ ਗੱਲ ਕਰੀਏ ਬਾਈ, ਬਰੀਡ ਵੀ ਫੁੱਲ ਚੰਗੀ ਆ। ਬਾਕੀ ਬਾਈ ਦੇ ਘਰ ਦੀ ਬਰੀਡ ਹੀ ਹੈਗੀ। ਖੋਲ ਦੇ ਬਾਈ, ਤੋੜ ਦੇ ਮਾੜੀ ਜੀ ਖੋਲ ਕੇ ਇੱਧਰ। ਬਾਕੀ ਫੈਟ ਫੂਡ ਕਿਵੇਂ ਆਉਂਦੀ ਸੀਗੀ ਜੀ?
ਹਾਂਜੀ, ਫੈਟ ਪੂਰੀ ਵਧੀਆ ਆਉਂਦੀ ਹੈ ਜੀ ਇਹਦੀ।
ਠੀਕ ਆ।
ਹਾਂਜੀ,
ਪਲੀ ਪੁਲੀ ਵੀ ਬਾਈ ਦੇਖੋ, ਫੁੱਲ ਪਲੀ ਵੀ ਆ ਕਰਮ ਵਾਲੀ। ਚਾਰੂ ਚੂਰੂ ਕਿਵੇਂ ਆ ਜੀ?
ਚਾਰੂ ਪੂਰੀ ਆ ਜੀ, ਕੁਛ ਮਰਜ਼ੀ ਪਾਈ ਜਾਓ, ਕੋਈ ਟੈਨਸ਼ਨ ਨਹੀਂ। ਚਾਰ ਚੂਰ ਕੀ, ਜਿਵੇਂ ਬਾਜਰਾ ਬੂਜਰਾ ਮੱਕੀ, ਕੁਛ ਮਰਜ਼ੀ ਪਾਈ ਜਾਓ।
ਠੀਕ ਆ, ਮਤਲਬ ਕਿ ਹਰੇਕ ਚੀਜ਼ ਪਾਰ ਆ ਗਈ।
ਹਾਂਜੀ ਹਾਂਜੀ ਹਾਂ, ਕੁਛ ਮਰਜ਼ੀ ਪਾਈ ਜਾਓ, ਕੋਈ ਇਹ ਨਹੀਂ ਇਹਨੇ ਆਪਾਂ ਨੂੰ ਖਾਣ ਪੀਣ ਦਾ ਤੈਨੂੰ ਕੋਈ ਚੱਕਰ ਹੀ ਨਹੀਂ।
ਠੀਕ ਆ। ਤੇ ਚਵਾਈ ਚਬੂਈ ਕਿਵੇਂ ਲੱਗੀ ਵੀ?
ਹਾਂਜੀ, ਚੁਆਈ ਬਹੁਤ ਵਧੀਆ ਜੀ, ਹੱਥੀਂ ਚੋਂਦੇ ਜੀ।
ਹੱਥੀ ਚੋਂਦੇ ਸੀ ਕਿ ਮਸ਼ੀਨ? ਠੀਕ।
ਹਾਂਜੀ, ਦੋਨੇ ਪਾਸੇ ਬਹਿ ਕੇ ਚੋਂਦੇ ਸੀਗੇ ਜੀ।
ਠੀਕ ਆ। ਦੋਵਾਂ ਪਾਸੇ ਬਹਿ ਕੇ ਬਾਈ ਕਹਿੰਦੇ ਚੋਂਦੇ ਸੀਗੇ। ਬਾਕੀ ਸਾਊ ਸੀਲ ਵੀ ਫੁੱਲ ਆ, ਬਲ ਢਿੱਲਾਂ ਹਜੇ ਬਾਈ ਚੈੱਕ ਕਰੋ, ਫੁੱਲ ਪਈਆਂ ਨੇ। ਲੈ ਚਲੋ ਬਾਈ ਇੱਧਰ ਨੂੰ। ਤੇ ਕੀ ਮੁੱਲ ਉਹ ਬਾਈ ਫਿਰ ਦੇਣ ਲੈਣ ਜਾ?
ਬਾਈ ਜੀ ਮੁੱਲ ਇਹਦਾ ਲੱਖ ਰੁਪਈਆ, ਬਾਕੀ ਮੌਕੇ ਤੇ ਹੋ ਜਾਊਗਾ।
ਮਾਣ ਤਾਣ ਹੋ ਜਾਊਗਾ।
ਹਾਂਜੀ, ਬਾਕੀ ਮੌਕੇ ਤੇ ਮਾਣ ਤਾਣ ਹੋ
ਲੱਖ ਰੁਪਈਆ ਬਾਈ ਕਹਿੰਦੇ ਮੁੱਲ ਆ, ਬਾਕੀ ਮੌਕੇ ਤੇ ਬਾਈ ਆਏ ਗਏ ਦਾ ਮਾਣ ਤਾਣ ਜ਼ਰੂਰ ਹੋ ਜੂ। ਇੱਕ ਵਾਰੀ ਬਾਈ ਆਪਾਂ ਫੇਰ ਤੋਂ ਚੈੱਕ ਕਰਵਾ ਦਿੰਦੇ, ਲੇਵੇ ਵੱਲ ਨੂੰ ਝਾਤ ਮਰਵਾ ਦਿੰਦੇ ਹਾਂ। ਬਾਕੀ ਹਵਾਨਾ ਜਿਹੜਾ ਰੱਖੂਗੀ ਕਰਮ ਵਾਲੀ ਫਿਕਸ ਰੱਖੂਗੀ, ਕੋਈ ਟੁੱਟਮਾ ਲੇਵਾ ਨਹੀਂ, ਚਾਹੇ 10 ਸੂਏ ਸੂ ਪਏ ਨੇ ਹਵਾਨੇ ਨੇ ਆਈ ਰਹਿਣਾਗਾ। ਬਾਕੀ ਨਾੜਾਂ ਇਧਰੋਂ ਚੈੱਕ ਕਰੋ, ਕਿਆ ਬਾਤ ਆ, ਫੁੱਲ ਚੰਗੀਆਂ ਨਾੜਾਂ ਗੀਆਂ। ਬਾਕੀ ਬਰੀਡ ਕਰਮ ਵਾਲੀ ਫੁੱਲ ਆ। ਤੇ ਟੀਕੇ ਦਾ ਨਹੀਂ ਪਤਾ ਬਾਈ ਕਿਹੜਾ ਭਰਾਇਆ ਵਾ?
ਨਹੀਂ ਜੀ, ਟੀਕਾ ਭਰਾਇਆ ਬਹੁਤ ਵਧੀਆ ਹੈਗਾ। ਪਿੰਡੋਂ ਹੀ ਆ ਮੁੰਡਾ ਡਾਕਟਰ ਜਿਹੜਾ ਭਰ ਕੇ ਜਾਂਦਾ ਹੈਗਾ।
ਠੀਕ ਹੈ ਜੀ।
ਤੂੰ ਵੈਸੇ ਇਸ ਨਾਂ ਸਾਡੇ ਚੇਤੇ ਨਹੀਂ ਵੀ ਉਹਨੇ ਕਿਹੜਾ ਭਰਿਆ।
ਠੀਕ ਹੈ ਬਾਈ।
ਹਾਂ, ਬਹੁਤ ਵਧੀਆ ਕਹਿ ਕੇ ਭਰ ਕੇ ਗਿਆ ਟੀਕਾ। ਤੇ ਉਹ ਬੱਚੀ ਤੁਸੀਂ ਦੇਖ ਲਓ, ਇਹਦੀ ਪਹਿਲੇ ਸੂਏ ਦੀ ਖੜੀ ਹੈ ਜਿਹੜੀ, ਪੂਰੀ ਨਸਲ ਦੀ।
ਸਹੀ ਗੱਲ ਆ ਬੱਚਾ, ਸਹੀ ਗੱਲ ਹੈ ਜੀ, ਬਹੁਤ ਬਰੀਡ ਦਾ ਪਿਛਲੇ ਸੂਏ ਦਾ।
ਹਾਂਜੀ।
ਤੇ ਨਗ ਸੀਗਾ ਬਾਈ ਕੋਲੇ ਇੱਕ ਬਾਈ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।